ਆਪਣੇ ਸਾਰੇ ਟੱਬਰਾਂ ਦੇ ਵਿੱਚ ਨਾ ਰੁੱਸਣਾ ਇੱਕ ਕਲਾ ਬਣ ਗਈ ਆ। ਰੁੱਸ ਜਾਣਾ ਇੱਕ ਬਹੁਤ ਵਧੀਆ ਟੂਲ ਆ। ਚੰਗਾ ਫਿਰ ਮੈਂ ਨਹੀਂ ਗੱਲ ਕਰਦਾ, ਕਰਾ ਲਈ ਫਿਰ, ਸਾਨੂੰ ਕੀ ਲੋੜ ਆ, ਹੈ ਨਾ। ਇਹ ਇਮੋਸ਼ਨਲ ਬਲੈਕਮੇਲ ਦਾ ਸਭ ਤੋਂ ਆਮ ਹਥਿਆਰ ਬਣ ਗਿਆ। ਸਾਡਾ ਇੱਕ ਦੂਜੇ ਨਾਲ ਪਿਆਰ ਵੀ ਹੈ, ਬਹਿਣ ਉੱਠਣ ਵੀ ਹੈ, ਇੱਕ ਦੂਜੇ ਬਾਰੇ ਦੁੱਖ ਸੁੱਖ ਮਹਿਸੂਸ ਵੀ ਕਰਦੇ ਹਾਂ, ਪਰ ਫਿਰ ਕਿਸੇ ਜਮੀ ਮਾੜੀ ਜਿਹੀ ਗੱਲ 'ਤੇ, ਇੰਨੀ ਗੱਲ 'ਤੇ ਅਸੀਂ ਰੁੱਸ ਜਾਂਦੇ ਹਾਂ। ਨਾ ਤਾਂ ਸਫਾਈ ਮੰਗਦੇ ਹਾਂ, ਨਾ ਸਫਾਈ ਦਿੰਦੇ ਹਾਂ, ਬਸ ਕਾਂਟਾ ਮਾਰ ਦਈਦਾ, ਹੈ ਨਾ। ਰਿਸ਼ਤੇ ਨਿਭਾਉਣੇ ਔਖੇ ਨੇ, ਤੋੜਨ ਨੂੰ ਤਾਂ ਮਿੰਟ ਹੀ ਲੱਗਦਾ। ਗੱਲ ਸਮਝਣ ਦੀ ਆ ਵੀ ਰੁੱਸਣਾ ਮਨਾਉਣਾ ਹਰੇਕ ਰਿਸ਼ਤੇ 'ਚ ਆਉਂਦਾ, ਯਾਰੀ ਦੋਸਤੀ 'ਚ, ਭੈਣ ਭਰਾਵਾਂ 'ਚ, ਹਸਬੈਂਡ ਵਾਈਫ 'ਚ, ਸਾਰੇ ਕਿਤੇ ਆਉਂਦਾ। ਪਰ ਪੰਗਾ ਉਦੋਂ ਪੈਂਦਾ ਜਦੋਂ ਲੰਬੀ ਚੁੱਪੀ ਇਹਦੇ ਵਿੱਚ ਆ ਜੇ। ਲੰਬੀ ਚੁੱਪੀ ਹੈ ਜਿਹੜੀ ਉਹ ਕਰਦੀ ਹੈ ਕੰਮ ਖਤਰਨਾਕ। ਸਭ ਤੋਂ ਕਾਮਨ ਰੀਜ਼ਨ ਹੈ ਰੁੱਸਣ ਦਾ, ਜਦੋਂ ਕਿਸੇ ਨੂੰ ਇਹ ਫੀਲ ਹੁੰਦਾ ਵੀ ਮੇਰੀ ਗੱਲ ਕਿਸੇ ਨੇ ਸੁਣੀ ਨਹੀਂ ਜਾਂ ਮੇਰੀ ਗੱਲ ਨੂੰ ਕਿਸੇ ਨੇ ਵੈਲੀਡੇਟ ਨਹੀਂ ਕੀਤਾ, ਉਹਨੂੰ ਅਹਿਮੀਅਤ ਨਹੀਂ ਦਿੱਤੀ, ਉੱਥੋਂ ਬੰਦਾ ਰੁੱਸਦਾ। ਦੂਜਾ, ਜਦੋਂ ਤੁਸੀਂ ਐਕਸਪੈਕਟ ਕਰਦੇ ਹੋ ਵੀ ਸਾਹਮਣੇ ਵਾਲਾ ਮੇਰਾ ਬਿਨਾਂ ਕਹੇ ਹੀ ਮੇਰੀ ਗੱਲ ਨੂੰ ਸਮਝੇ, ਉੱਥੋਂ ਬਹੁਤ ਜ਼ਿਆਦਾ ਜਿਹੜੀ ਹੈਗੀ ਆਪਾਂ ਅਜ਼ਿਊਮ ਕਰ ਲੈਂਦੇ ਹਾਂ ਅਤੇ ਉਹ ਤੋਂ ਬਾਅਦ ਫਿਰ ਉਹ ਬੰਦਾ ਉਵੇਂ ਕਰਦਾ ਨਹੀਂ ਅਤੇ ਫਿਰ ਆਪਾਂ ਨੂੰ ਲੱਗਦਾ ਮੇਰੇ ਖਾਤਰ ਕਿਉਂ ਨਹੀਂ ਕੀਤਾ, ਹੈ ਨਾ। ਉਸ ਤੋਂ ਬਾਅਦ ਇਹ ਵੀ ਹੈ ਵੀ ਜੇ ਤੁਸੀਂ ਪਰਿਵਾਰ 'ਚ ਇਹ ਚੀਜ਼ ਦੇਖੀ ਵੀ ਤੁਹਾਡੇ ਪਰਿਵਾਰ 'ਚ ਪਹਿਲਾਂ ਰੁੱਸਣਾ ਕਾਮਨ ਹੈ। ਸਾਡੇ ਚਾਚੇ ਆਮ ਤੌਰ 'ਤੇ ਰੁੱਸ ਜਾਂਦੇ ਸੀ, ਰੋਟੀ ਨਹੀਂ ਖਾਂਦੇ ਸੀ, ਫਿਰ ਮੇਰੇ ਡੈਡੀ ਨੂੰ ਸੱਦਦੇ ਸੀ ਘਰਦਿਆਂ ਨਾਲ ਵੀ ਜਾ ਕੇ ਅੱਜ ਫਲਾਨਾ ਰੁੱਸ ਗਿਆ, ਧਮਕਾ ਰੁੱਸ ਗਿਆ, ਉਹਨੂੰ ਰੋਟੀ ਖਵਾ। ਇਹ ਬਹੁਤ ਕਾਮਨਲੀ ਮੈਂ ਦੇਖਿਆ। ਤਾਂ ਇਹ ਅਕਸਰ ਰੁੱਸਣਾ ਅਤੇ ਰੋਟੀ ਨਾ ਖਾਣੀ, ਕਿਸੇ ਹੋਰ ਨੇ ਲਿਆ ਕੇ ਖਵਾਉਣੀ, ਉਹਦੇ ਵਿੱਚ ਪਿਆਰ ਵੀ ਹੁੰਦਾ ਸੀ ਵੀ ਉਹਨੂੰ ਪਤਾ ਸੀ ਬਾਈ ਆਊਗਾ, ਬਾਈ ਰੋਟੀ ਖਵਾ ਦੂ, ਤਾਂ ਪਿਆਰ ਤਾਂ ਹੈ ਹੀ ਸੀ। ਅਤੇ ਕਈ ਵਾਰ ਇਹ ਹੁੰਦਾ ਵੀ ਤੁਹਾਡੇ ਕੋਲ ਸ਼ਬਦ ਨਹੀਂ ਹੁੰਦੇ ਰਿਸਪੋਂਸ ਦੇਣ ਨੂੰ, ਤੁਹਾਨੂੰ ਗੱਲ ਚੁੱਭਦੀ ਹੈ, ਗੱਲ ਕੋਈ ਸੂਈ ਜਾਂ ਕੰਡਾ ਤਾਂ ਹੈ ਨਹੀਂ ਜਿਹੜਾ ਚੁੱਭ ਗਿਆ, ਪਰ ਉਹ ਇਸ ਤਰੀਕੇ ਨਾਲ ਗੱਲ ਤੁਹਾਨੂੰ ਵੱਜਦੀ ਹੈ ਅਤੇ ਉਹ ਤੋਂ ਬਾਅਦ ਤੁਹਾਨੂੰ ਲੱਗਦਾ ਵੀ ਹੁਣ ਮੇਰੇ ਕੋਲ ਕੋਈ ਸ਼ਬਦ ਨਹੀਂ ਇਹਦਾ ਰਿਸਪੋਂਸ ਦੇਣ ਨੂੰ, ਤਾਂ ਉਦੋਂ ਆਪਾਂ ਰੁੱਸ ਜਾਂਦੇ ਹਾਂ, ਹੈ ਨਾ। ਇਹ ਐਵੇਂ ਹੈ ਜਿਵੇਂ ਇੱਕ ਪ੍ਰੈਸ਼ਰ ਕੁੱਕਰ ਆ ਜਿਹਦੇ ਸੀਟੀ ਨਹੀਂ, ਸੀਟੀ ਹੈ ਨਹੀਂ, ਸਟੀਮ ਬਣੀ ਜਾਂਦੀ ਆ, ਬਣੀ ਜਾਂਦੀ ਆ, ਢੱਕਣ ਟਾਈਟ ਆ, ਹੈ ਨਾ। ਫਿਰ ਹੋਣਾ ਕੀ ਆ, ਉਹਨੇ ਫਟਣਾ ਇੱਕ ਦਿਨ। ਉਹ ਫਟਣਾ ਜਿਹੜਾ ਉਹ ਰੁੱਸ ਜਾਣਾ ਵੀ ਹੋ ਸਕਦਾ। ਕਿਸੇ ਦਾ ਫਟਣਾ ਹੈਗਾ ਲੜ ਕੇ ਰੁੱਸਣਾ, ਬੋਲ ਕੇ ਰੁੱਸਣਾ, ਕਿਸੇ ਦਾ ਉਹ ਫਟਣਾ ਜਿਹੜਾ ਉਹ ਸਾਇਲੈਂਟ ਫਟਣਾ, ਬਸ ਉਹ ਚੁੱਪ ਕਰ ਗਿਆ, ਹੈ ਨਾ। ਤਾਂ ਉਹ ਫਿਰ ਸੀਟੀ ਤਾਂ ਹੈ ਨਹੀਂ, ਤਾਂ ਪ੍ਰੈਸ਼ਰ ਤਾਂ ਅੰਦਰ ਹੀ ਬਣ ਰਿਹਾ ਅਤੇ ਰੁੱਸ ਜਾਣਾ ਉਹੀ ਆ ਵੀ ਉਹ ਪ੍ਰੈਸ਼ਰ ਨੂੰ ਕੰਟੇਨ ਕਰ ਲੈਣਾ ਅੰਦਰ ਹੀ। ਕੁੱਕਰ ਨੇ ਕੁੱਕਰ ਨੇ ਫਟਣਾ ਵੀ ਨਹੀਂ, ਪਰ ਅੰਦਰ ਉਹਦੇ ਪ੍ਰੈਸ਼ਰ ਇੰਨਾ ਬਣ ਗਿਆ, ਉਹ ਬਣ ਗਿਆ ਰੁੱਸਣਾ। ਜਦੋਂ ਤੁਸੀਂ ਫਟ ਗਏ ਉਦੋਂ ਤੁਹਾਨੂੰ ਆ ਗਿਆ ਗੁੱਸਾ, ਜਦੋਂ ਤੁਸੀਂ ਨਹੀਂ ਫਟਦੇ ਪ੍ਰੈਸ਼ਰ ਸਾਰਾ ਤੁਹਾਡੇ ਕੁੱਕਰ ਦੇ ਅੰਦਰ ਆ, ਉਹ ਹੋ ਗਿਆ ਰੁੱਸਣਾ। ਚੁੱਪ ਕਈ ਵਾਰੀ ਗੁੱਸੇ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦੀ ਹੈ। ਹੁਣ ਜੇ ਤੁਸੀਂ ਇਸ ਸਿਚੁਏਸ਼ਨ ਦੇ ਵਿੱਚ ਰਹੋ ਤਾਂ ਫਿਰ ਅੱਗੇ ਕੀ ਹੋਣਾ? ਸਭ ਤੋਂ ਪਹਿਲਾ ਚੱਕਰ ਹੈਗਾ ਵੀ ਫਿਰ ਮਿਸਅੰਡਰਸਟੈਂਡਿੰਗ ਹੈ ਜਿਹੜੀ ਹੈ ਨਾ, ਉਹ ਵਧੂਗੀ, ਉਹਦੀਆਂ ਜੜ੍ਹਾਂ ਡੂੰਘੀਆਂ ਹੋ ਜਾਣਗੀਆਂ। ਉਹ ਐ ਨਹੀਂ ਫਿਰ ਵੀ ਆਹ ਪੀੜ੍ਹੀ ਤੱਕ ਜਾਂ ਅਗਲੀ ਪੀੜ੍ਹੀ ਤੱਕ ਵੀ ਜਾਊ। ਇੱਕ ਦੂਜੇ ਨੂੰ ਕਮੈਂਟ ਕਰਨੇ, ਕਿਤੇ ਵਿਆਹ 'ਚ ਟੱਕਰ ਗਏ, ਕਿਤੇ ਹੋਰ ਟੱਕਰ ਗਏ, ਬਿਟਰਨੈਸ ਵੱਧਦੀ ਹੈ ਨਾ, ਮੈਂਟਲ ਹੈਲਥ ਸਫਰ ਕਰਦੀ ਹੈ, ਐਂਜ਼ਾਇਟੀ ਹੁੰਦੀ ਹੈ, ਰਿਜ਼ੈਂਟਮੈਂਟ ਹੁੰਦੀ ਹੈ, ਸਾੜਾ, ਜੈਲਸੀ ਹੁੰਦੀ ਹੈ, ਉਦਾਸੀ ਹੁੰਦੀ ਹੈ, ਦੁੱਖ ਹੁੰਦਾ, ਮੇਰੇ ਨਾਲ ਕਿਉਂ ਨਹੀਂ ਬੋਲਦੇ, ਪਹਿਲਾਂ ਮੇਰੇ ਨਾਲ ਸਾਰਾ ਟੱਬਰ ਵਰਤਦਾ ਸੀ, ਐਵੇਂ ਚੀਜ਼ਾਂ ਹੁੰਦੀਆਂ ਨਾ। ਬਾਕੀ ਪਰਿਵਾਰ ਦੇ ਵਿੱਚ ਲੋਕ ਨੇ ਜਿਹੜੇ ਉਹ ਵੀ ਸਫਰ ਕਰਦੇ ਨੇ, ਹੈ ਨਾ। ਤੁਸੀਂ ਬੋਲ ਹੀ ਨਹੀਂ ਰਹੇ ਕਿਸੇ ਨਾਲ, ਤੁਸੀਂ ਕਿਸੇ ਨੂੰ ਕੋਲਡ ਟਰੀਟਮੈਂਟ ਦੇ ਰਹੇ ਹੋ। ਬੱਚੇ ਨੇ ਜਿਹੜੇ ਪਰਿਵਾਰ ਦੇ ਵਿੱਚ ਉਹ ਸਫਰ ਕਰ ਰਹੇ ਨੇ ਨਾ। ਅਕਸਰ ਇਹ ਚੀਜ਼ਾਂ ਹੁੰਦੀਆਂ ਵੀ ਆਪਣੇ ਪਰਿਵਾਰਾਂ ਦੇ ਵਿੱਚ ਪਿਓ ਪੁੱਤ, ਪਿਓ ਧੀ, ਮਾਂ ਪੁੱਤ ਕਿੰਨੇ ਕਿੰਨੇ ਸਾਲ ਬੋਲਦੇ ਨਹੀਂ ਹੈਗੇ।
ਪਰ ਉਹਦੇ ਨਾਲ ਬਾਅਦ 'ਚ ਜਦੋਂ ਕਈ ਸਾਲ ਲੰਘ ਜਾਂਦੇ ਨੇ, ਫਿਰ ਉਹ ਤਾਂ ਇਹ ਗੱਲ ਭੁੱਲ ਜਾਂਦੇ ਵੀ ਗੱਲ ਸ਼ੁਰੂ ਕਿੱਥੋਂ ਹੋਈ ਸੀ। ਉਦੋਂ ਸਿਰਫ ਯਾਦ ਰਹਿ ਜਾਂਦਾ ਉਹ ਪਾੜਾ, ਯਾਦ ਰਹਿ ਜਾਂਦਾ ਉਹ ਸਮਾਂ ਜਿਹ 'ਚ ਫਲਾਨੇ ਟਾਈਮ ਉਹ ਨਹੀਂ ਆਇਆ, ਫਲਾਨੇ ਟਾਈਮ ਉਹ ਨਹੀਂ ਮਿਲਿਆ, ਹੈ ਨਾ। ਅਤੇ ਫਿਰ ਮਿਲਣਾ ਕਿੱਦੇ? ਜਿੱਦੇ ਕੁਛ ਨਾ ਕੁਛ ਬਹੁਤ ਵੱਡਾ ਗਲਤ ਹੋ ਜਾਣਾ, ਹੈ ਨਾ। ਉਹਦੇ ਵੀ ਤਾਂ ਕਾਂਟਾ ਮਾਰਦੇ ਆ ਫਿਰ ਗੱਲ ਤੇ ਸਾਰੀ, ਤੇ ਉਹਦੇ ਵੀ ਕਹਿੰਦਾ ਚੱਲ ਛੱਡ ਪਰੇ, ਜਦੋਂ ਪਹਿਲਾਂ ਵੱਜੇ ਤਾਂ ਉਹ ਬਹੁਤ ਚੰਗਾ। ਮੈਂ ਇਹ ਨਹੀਂ ਕਹਿੰਦਾ ਹੁੰਦਾ ਵੀ ਤੁਸੀਂ ਥੱਲੇ ਲੱਗੋ, ਮੈਂ ਨਹੀਂ ਕਹਿੰਦਾ ਪੀਪਲ ਪਲੀਜ਼ਿੰਗ 'ਚ ਜਾਓ, ਕਿਉਂਕਿ ਜੇ ਬੰਦਾ ਹੀ ਨਾਰਸਿਸਿਸਟ ਹੈ ਜਾਂ ਬੰਦਾ ਹੀ ਐਵੇਂ ਦਾ ਜਿਹਨੇ ਤੁਹਾਡੀ ਮੈਂਟਲ ਹੈਲਥ ਖਰਾਬ ਕਰਨੀ ਹੈ, ਉਹਤੇ ਵੀ ਆਪਾਂ ਵੀਡੀਓ ਬਣਾਈ ਆ, ਉਹ ਵੱਖ ਚੀਜ਼ ਆ। ਪਰ ਜੇ ਤੁਹਾਨੂੰ ਪਤਾ ਬੰਦਾ ਸਹੀ ਆ, ਕੁਛ ਕਹਿ ਹੋ ਗਿਆ ਦੋਨਾਂ ਤੋਂ ਜਾਂ ਬੋਲ ਹੋ ਗਿਆ, ਇਹ ਛੱਡੋ ਗੱਲ ਨੂੰ। ਇਹ ਉਵੇਂ ਆ ਵੀ ਜਿਵੇਂ ਕੰਧ ਦੇ ਵਿੱਚ ਨਾ ਤੇੜ ਆ ਜੇ, ਤੇੜ ਵੱਧਦੀ ਵੱਧਦੀ ਵੱਧਦੀ, ਆਪਾਂ ਉਹਦਾ ਹੱਲ ਨਹੀਂ ਕਰਿਆ। ਹੁਣ ਮਕਾਨ ਉੱਧਰਲੇ ਪਾਸਿਓਂ ਟੇਢਾ ਹੋ ਗਿਆ, ਪਰ ਜਿੱਦੇ ਕਰੈਕ ਆਇਆ ਸੀ ਜੇ ਉੱਦਾਂ ਹੀ ਸਾਂਭ ਲੈਂਦੇ ਤਾਂ ਸ਼ਾਇਦ ਗੱਲ ਇਸ ਤੱਕ ਨਾ ਪਹੁੰਚਦੀ। ਹੁਣ ਜੇ ਤੁਹਾਡੇ ਨਾਲ ਕੋਈ ਰੁੱਸ ਗਿਆ ਤਾਂ ਕਰੀਏ ਕੀ? ਬੜੇ ਫੋਨ ਆਉਂਦੇ ਨੇ, ਬਾਈ ਜੀ ਮੈਨੂੰ ਮੇਰੇ ਨਾਲ ਫਲਾਨਾ ਰੁੱਸ ਗਿਆ, ਮੈਂ ਕੀ ਕਰਾਂ? ਪਹਿਲੀ ਚੀਜ਼ ਹੈ ਉਹਨਾਂ ਦੇ ਬਿਹੇਵੀਅਰ ਨੂੰ ਕਾਪੀ ਨਾ ਕਰੋ, ਉਹ ਤਾਂ ਫਿਰ ਗੱਲ ਈਗੋ 'ਤੇ ਆ ਜੂਗੀ ਨਾ। ਮੈਂ ਯਾਦ ਆ, ਸ਼ਾਇਦ ਉਹ ਵੀਡੀਓ ਦੇਖਦਾ ਹੋਵੇ ਮੇਰਾ ਦੋਸਤ, ਹਾਂ ਯਾਦਵਿੰਦਰ। ਅਸੀਂ ਸਾਈਕਲ 'ਤੇ ਪਿੰਡ ਨੂੰ ਜਾਂਦੇ ਸੀਗੇ ਨਾਭੇ ਤੋਂ, ਪਹਾੜਪੁਰ ਕੋਲ ਜਾ ਕੇ ਨਾ ਉਹ ਸਾਈਕਲ ਉਹਨੇ ਅੱਗੇ ਕੀਤਾ ਜਾਂ ਮੈਂ ਕੀਤਾ, ਕਿਵੇਂ ਨਾ ਕਿਵੇਂ ਕਰਕੇ ਮੇਰਾ ਸਾਈਕਲ ਉਹਦੇ ਪਿੱਛੇ ਆਇਆ ਅਤੇ ਮੈਂ ਡਿੱਗ ਗਿਆ। ਬਸ ਉੱਥੋਂ ਅਸੀਂ ਰੁੱਸ ਗਏ, ਫਿਰ ਅਸੀਂ ਬੋਲੇ ਨਹੀਂ ਕਾਫੀ ਦਿਨ। ਚੱਲੀ ਗਿਆ ਚੱਲੀ ਗਿਆ ਚੱਲੀ ਗਿਆ, ਅਤੇ ਵਿੱਚ ਹੋਰ ਵੀ ਦੋਸਤ ਨੇ, ਛੇਵੀਂ ਸੱਤਵੀਂ ਦੀ ਗੱਲ, ਹੋਰ ਵੀ ਦੋਸਤ ਹੁੰਦੇ ਵਿੱਚ ਨਾ, ਤਾਂ ਉਹ ਸਾਨੂੰ ਕਹਿੰਦੇ ਸੀ ਵੀ ਤੁਸੀਂ ਬੋਲੋ। ਤਾਂ ਯਾਦਵਿੰਦਰ ਨੇ ਕੀ ਕਿਹਾ ਉਹਨੂੰ, ਮੈਨੂੰ ਲੱਗਦਾ ਪ੍ਰਦੀਪ ਸੀ ਜਾਂ ਕਰਨ ਸੀ, ਮੈਨੂੰ ਯਾਦ ਨਹੀਂ, ਉਹਨੂੰ ਕਿਹਾ, ਕਹਿੰਦਾ ਯਾਰ ਤੂੰ ਗੁਰਕਬਾਲ ਨੂੰ ਪੁੱਛਿਆ, ਮੈਂ ਤਾਂ ਬੋਲਣ ਨੂੰ ਤਿਆਰ ਹਾਂ। ਉਹ ਮੇਰੇ ਲਈ ਇੱਕ ਛੇਵੀਂ ਸੱਤਵੀਂ ਦੇ ਵਿੱਚ ਬਹੁਤ ਵੱਡੀ ਰਿਫਲੈਕਸ਼ਨ ਸੀ ਵੀ ਵਾਹ, ਐਂ ਹੀ ਹੋ ਜਾਂਦਾ। ਮੈਂ ਉਦੋਂ ਉੱਦਾਂ ਹੀ ਉਹ ਗੱਲ ਸਿੱਖ ਲਈ ਸੀ। ਉਦੋਂ ਬਾਅਦ ਸ਼ਾਇਦ ਮੈਂ ਇੱਕ ਵਾਰੀ ਜਗਪਾਲ ਨਾਲ ਗੁੱਸੇ ਹੋਇਆ, ਸ਼ਾਇਦ ਇੱਕ ਕਿਸੇ ਨਾਲ ਹੋਰ ਹੋਇਆ ਸਕੂਲ ਟਾਈਮ, ਜਿੱਥੇ ਮੈਨੂੰ ਲੱਗਿਆ ਵੀ ਬੰਦਾ ਵਧੀਆ ਹੈ, ਮੇਰੇ ਨਾਲ ਵੈਲਿਊਜ਼ ਮੈਚ ਕਰਦੀਆਂ, ਮਿਸ ਅੰਡਰਸਟੈਂਡਿੰਗ ਕਰਕੇ ਆਪਾਂ ਰੁੱਸ ਗਏ, ਮੈਂ ਉੱਥੇ ਹਰੇਕ ਨੂੰ ਜਾ ਕੇ ਕਿਹਾ ਵੀ ਚੱਲ ਛੱਡ, ਜਿੱਥੇ ਮੇਰੇ ਨਾਲ ਵੈਲਿਊਜ਼ ਨਹੀਂ ਮੈਚ ਕਰਦੀਆਂ, ਆਪਣਾ ਲਾਈਫ ਵਿੱਚ ਨਹੀਂ ਹੋ ਰਿਹਾ, ਉੱਥੇ ਰੁੱਸਣਾ ਰਸਾਉਣਾ ਨਹੀਂ, ਉੱਥੇ ਵਿਜ਼ਨ ਨਹੀਂ ਮੈਚ ਕਰਦੀ ਤਾਂ ਉੱਥੇ ਐਨਰਜੀ ਵੇਸਟ ਨਾ ਕਰੋ। ਪਰ ਬੰਦਾ ਤੁਹਾਨੂੰ ਪਸੰਦ ਆ, ਫਿਰ ਵੀ ਤੁਸੀਂ ਈਗੋ ਚੜ੍ਹੇ ਹੋ, ਉਹਦੇ ਨਾਲ ਤੁਸੀਂ ਕੁਛ ਨਹੀਂ ਅਚੀਵ ਕਰੋਗੇ, ਹੈ ਨਾ। ਆਰਾਮ ਨਾਲ ਜਾਓ, ਜਿਵੇਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ, ਐਵੇਂ ਜਾ ਕੇ, ਹੈ ਨਾ। ਇਹ ਕਹੋ ਵੀ ਮੈਂ ਸੁਣਨਾ, ਸਾਹਮਣੇ ਵਾਲੇ ਨੂੰ ਬੋਲਣ ਦਾ ਮੌਕਾ ਦਿਓ, ਬੀ ਪੇਸ਼ੈਂਟ ਹੋਵੋ, ਹੈ ਨਾ। ਇਮੋਸ਼ਨਲੀ ਬਲੈਕਮੇਲ ਨਾ ਕਰੋ ਤੇ ਨਾ ਹੋਵੋ, ਗੱਲ ਕਰੋ, ਹੈ ਨਾ। ਸਿੱਧੀ ਗੱਲ ਕਰੋ, ਮੈਨੂੰ ਲੱਗਦਾ ਤੂੰ ਅਪਸੈਟ ਹੈ, ਹੈ ਨਾ, ਮੈਂ ਰੈਡੀ ਹਾਂ ਗੱਲ ਕਰਨ ਲਈ, ਆ ਜਾ ਆਪਾਂ ਗੱਲ ਕਰੀਏ, ਆ ਜਾ ਬੈਠ ਕੇ ਗੱਲ ਕਰਦੇ ਹਾਂ, ਹੈ ਨਾ। ਤੇਰੇ ਨਾਲ ਗੱਲ ਕਰਕੇ ਯਾਰ ਮੈਨੂੰ ਵਧੀਆ ਲੱਗਦਾ, ਆਪਣੀ ਆੜੀ ਵਧੀਆ ਯਾਰ, ਆ ਜਾ ਆਪਾਂ ਗੱਲ ਕਰਦੇ ਹਾਂ। ਹੁਣ ਦੂਜਾ ਇਹ ਹੈ ਵੀ ਤੁਸੀਂ ਰੁੱਸਣ ਵਾਲੇ ਹੋ, ਤੁਸੀਂ ਹਰੇਕ ਨਾਲ ਰੁੱਸਦੇ ਹੋ, ਫਿਰ ਕੀ ਕਰੀਏ? ਇਹ ਵੀ ਤਾਂ ਹੋ ਰਿਹਾ ਨਾ ਬਹੁਤ ਜਣਿਆਂ ਨਾਲ, ਹੈ ਨਾ। ਤਾਂ ਉਦੋਂ ਆਪਣੇ ਆਪ ਨਾਲ ਇਹ ਰਿਫਲੈਕਟ ਕਰਨਾ ਜ਼ਰੂਰੀ ਹੈ ਵੀ ਮੈਂ ਰੁੱਸ ਰਿਹਾ ਕਿਉਂਕਿ ਮੈਨੂੰ ਆਪਣੇ ਇਮੋਸ਼ਨਸ ਨੂੰ ਕਹਿਣ ਦਾ, ਮੇਰੇ ਅੰਦਰ ਜੋ ਚੱਲ ਰਿਹਾ ਉਹਨੂੰ ਕਹਿਣ ਵਾਸਤੇ ਮੈਨੂੰ ਅਲਫਾਜ਼ ਨਹੀਂ ਮਿਲ ਰਹੇ, ਮੈਂ ਤਾਂ ਰੁੱਸ ਰਿਹਾ। ਤਾਂ ਮੈਂ ਉਹ ਸ਼ਬਦ ਲੱਭਾਂ, ਮੈਂ ਉਹ ਗੱਲ ਲੱਭਾਂ ਚੰਗੇ ਤਰੀਕੇ ਨਾਲ, ਮੈਂ ਆਪਣੀ ਗੱਲ ਕਿਵੇਂ ਕਹਿ ਸਕਾਂ, ਹੈ ਨਾ। ਮੈਂ ਐਕਸਪੈਕਟ ਕਰ ਰਿਹਾ ਸੀ ਪਰ ਉਹਨਾਂ ਨੇ ਮੇਰੀ ਐਕਸਪੈਕਟੇਸ਼ਨ ਤੋਂ ਕੁਛ ਉਲਟ ਕਰਤਾ, ਤਾਂ ਕਰਕੇ ਮੈਂ ਰੁੱਸ ਰਿਹਾ, ਹੈ ਨਾ। ਤਾਂ ਇਹਦੇ ਵਿੱਚ ਤੁਸੀਂ ਕਰ ਕੀ ਸਕਦੇ ਹੋ? ਤੁਸੀਂ ਲਿਖ ਸਕਦੇ ਹੋ, ਤੁਸੀਂ ਲਿਖ ਸਕਦੇ ਹੋ ਅਸਲ ਰੀਜ਼ਨ ਕੀ ਹੈ, ਹੈ ਨਾ। ਗੁੱਸਾ ਨਹੀਂ ਗੱਲਾਂ, ਰੁੱਸਣਾ ਨਹੀਂ ਗੱਲਾਂ ਵੀ ਮੈਨੂੰ ਚੁਭਿਆ ਕੀ ਉਹ ਨਹੀਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਹਾਂ, ਇਹ ਝੂਠ ਹੈ। ਮੈਨੂੰ ਤਕਲੀਫ ਹੋਈ, ਇਹ ਲਿਖੋ। ਮੈਨੂੰ ਕੋਈ ਪੁੱਛ ਹੀ ਨਹੀਂ ਰਿਹਾ, ਮੇਰਾ ਕੀ, ਮੈਂ ਡਿਸਅਪੁਆਇੰਟਡ ਹਾਂ। ਦੋਨਾਂ ਚੀਜ਼ਾਂ 'ਚ ਫਰਕ ਹੈ ਨਾ। ਅੰਦਰੋਂ ਤੁਸੀਂ ਉਦੋਂ ਹੀ ਸੈੱਟ ਹੋਣ ਲੱਗੋਗੇ ਜਦੋਂ ਤੁਸੀਂ ਆਪਣੇ ਆਪ ਨੂੰ ਸਜ਼ਾ ਦੇਣੀ ਬੰਦ ਕਰੋਗੇ ਤੇ ਐਕਸੈਪਟ ਕਰੋਗੇ ਮੇ ਮੇਰੀ ਦਿੱਕਤ ਇਹਦੇ ਵਿੱਚ ਕੀ ਹੈ, ਮੈਨੂੰ ਕੀ ਮਹਿਸੂਸ ਹੋਇਆ, ਮੈਨੂੰ ਕੀ ਗਲਤ ਸਹੀ ਮਹਿਸੂਸ ਹੋਇਆ। ਉਦੋਂ ਤੁਸੀਂ ਬਾਕੀ ਚੀਜ਼ਾਂ ਆਪਣੇ ਆਪ ਫਿਰ ਬੈਟਰ ਹੋਣ ਲੱਗੂਗੀ। ਹੁਣ ਗੱਲ ਇਹ ਆ ਵੀ ਕਿਸੇ ਨਾਲ ਤੁਸੀਂ ਬਹਿ ਕੇ ਗੱਲ ਕਰਨੀ ਹੈ, ਤੁਸੀਂ ਉਹ ਕਮਿਊਨੀਕੇਸ਼ਨ ਦੇ ਥਰੂ ਹੱਲ ਕੱਢਣਾ ਹੈ, ਤੁਸੀਂ ਦੁਬਾਰਾ ਉਹ ਸੰਬੰਧ ਜੋੜਨਾ ਹੈ। ਉਹਦੀ ਸਟਾਰਟਿੰਗ ਕਿਵੇਂ ਹੋਵੇ? ਉਹਦੀ ਸਟਾਰਟਿੰਗ ਹੈ ਜਿਹੜੀ ਉਹ ਬਿਲਕੁਲ ਸ਼ਾਂਤ ਟੋਨ ਤੇ ਰਿਲੈਕਸ ਪੋਸਚਰ ਦੇ ਵਿੱਚ ਬੈਠ ਕੇ ਹੋਊਗੀ ਤੇ ਉਦੋਂ ਇਹ ਹੋਵੇ ਤੁਹਾਡੇ ਕੋਲ ਸਮਾਂ ਹੋਵੇ ਗੱਲ ਕਰਨ ਦਾ, ਤੁਸੀਂ ਭੱਜਣਾ ਨਾ ਹੋਵੇ, ਕਿਤੇ ਤੁਹਾਨੂੰ ਕਾਹਲ ਨਾ ਹੋਵੇ। ਤੇ ਪੈਨ ਲੈ ਲਿਓ ਕੋਲੇ, ਜਦੋਂ ਸਾਹਮਣੇ ਵਾਲਾ ਬੋਲ ਰਿਹਾ ਨਾ, ਜਦੋਂ ਉਹਨਾਂ ਦੀ ਗੱਲ ਨੂੰ ਟੋਕਣ ਦਾ ਮਨ ਕਰੇ ਕਾਟਾ ਮਾਰ ਲਿਓ, ਫੇਰ ਕਾਟਾ ਮਾਰ ਲਿਓ, ਉਹਨਾਂ ਨੂੰ ਪੂਰੀ ਗੱਲ ਕਹਿਣ ਦਿਓ, ਉਹ ਚੀਜ਼ ਦੀ ਰਿਸਪੈਕਟ ਕਰੋ, ਉਹਦੇ ਵਿੱਚੋਂ ਪੁਆਇੰਟ ਲੱਭੋ ਜਿਹੜੇ ਫੈਕਚੁਅਲ ਨੇ, ਉਹਨਾਂ 'ਤੇ ਗੱਲ ਕਰੋ, ਕਿਉਂਕਿ ਉਹ ਵੀ ਇਮੋਸ਼ਨਲ ਹੋ ਸਕਦੇ ਨੇ। ਜੇ ਉਹ ਇਮੋਸ਼ਨਲ, ਉਹਨਾਂ ਦੇ ਇਮੋਸ਼ਨ ਵਾਲੇ ਪਾਰਟ ਨੂੰ ਛੱਡ ਦਿਓ, ਉਹਨੂੰ ਤੁਸੀਂ ਐਡਰੈਸ ਹੀ ਨਾ ਕਰੋ, ਤੁਸੀਂ ਸਿਰਫ ਫੈਕਟ ਨੂੰ ਐਡਰੈਸ ਕਰੋ। ਤੇ ਜੋ ਬਾਰ-ਬਾਰ ਇਮੋਸ਼ਨ 'ਤੇ ਜਾਣਾ ਚਾਹੁੰਦੇ ਨੇ ਤਾਂ ਤੁਸੀਂ ਫਿਰ ਉਹਨਾਂ ਨੂੰ ਦੱਸੋ ਵੀ ਆਪਾਂ ਇਮੋਸ਼ਨਸ ਦੇ ਵਿੱਚ ਰਹਿ ਕੇ ਆਪਾਂ ਇਹਨੂੰ ਸਹੀ ਨਹੀਂ ਕਰ ਸਕਾਂਗੇ, ਆਪਾਂ ਫੈਕਟਸ 'ਤੇ ਗੱਲ ਕਰੀਏ ਨਾ। ਇਸ ਤਰੀਕੇ ਦੀਆਂ ਗੱਲਾਂ ਜਿਵੇਂ ਮੈਂ ਤੇਰੀ ਸਾਈਡ ਸਮਝਣਾ ਚਾਹੁੰਦਾ, ਮੈਂ ਤੇਰੀ ਫੀਲਿੰਗ ਦੀ ਰਿਸਪੈਕਟ ਕਰਦਾ, ਆਪਾਂ ਬਹਿ ਕੇ ਗੱਲ ਖਤਮ ਕਰ ਸਕਦੇ ਹਾਂ, ਕਿਉਂਕਿ ਆਪਣੇ ਦੇ ਵਿੱਚ ਚੰਗੀਆਂ ਯਾਦਾਂ, ਪਿਆਰ ਵਾਲਾ ਸਮਾਂ ਜਿਹੜਾ ਉਹ ਜ਼ਿਆਦਾ ਹੈ। ਆਹ ਕਲੇਸ਼ ਤਾਂ ਆਪਣੇ ਇੱਕ ਦੋ ਛੋਟੇ ਹੀ ਨੇ, ਆਪਾਂ ਇਕੱਠੇ ਹੋ ਕੇ ਇਹਨੂੰ ਮੁਕਾ ਸਕਦੇ ਹਾਂ। ਬਾਕੀ ਮਹਾਰਾਜ ਦੇ ਹੁਕਮ 'ਚ ਚੱਲੋ, ਗੁਰੂ ਘਰ ਜਾਓ ਇਕੱਠੇ, ਮੱਥਾ ਟੇਕ ਕੇ ਅਰਦਾਸ ਕਰੋ ਵੀ ਮਹਾਰਾਜ ਸਾਡੇ ਜਿਹੜੇ ਕੋਈ ਰੋਸੇ ਨੇ ਉਹ ਨਿਕਲ ਜਾਣ, ਤੇਰੀ ਕਿਰਪਾ ਨਾਲ ਤਾਂ ਕੁਛ ਵੀ ਠੀਕ ਹੋ ਜਾਊਗਾ। ਉਹਨਾਂ ਚੀਜ਼ਾਂ ਨਾਲ ਫਿਰ ਤੁਹਾਨੂੰ ਜਿਹੜਾ ਹੈਗਾ ਨਾ ਫਰਕ ਪੈਣਾ। ਤੇ ਜੇ ਬਾਰ-ਬਾਰ ਇਹ ਚੀਜ਼ਾਂ ਦੇ ਟਰੈਪ 'ਚ ਫਸ ਰਹੇ ਹੋ ਤਾਂ ਜ਼ਰੂਰ ਮੈਂ ਤੁਹਾਡੀ ਹੈਲਪ ਕਰ ਸਕਦਾ ਤੇ ਤੁਸੀਂ ਮੇਰੇ ਨਾਲ ਕਾਲ ਬੁੱਕ ਕਰ ਸਕਦੇ ਹੋ ਤੇ ਆਪਾਂ ਗੱਲਬਾਤ ਕਰ ਸਕਦੇ ਹਾਂ। ਅਖੀਰ ਦੇ ਵਿੱਚ ਗੱਲ ਇਹ, ਇਕੱਲਾ ਰੁੱਸਣ ਨਾਲ ਰਿਸ਼ਤਾ ਨਹੀਂ ਟੁੱਟਦਾ। ਰੁੱਸਣ ਤੋਂ ਬਾਅਦ ਇਸ ਜਗ੍ਹਾ 'ਤੇ ਪਹੁੰਚ ਜਾਈਏ ਵੀ ਹੁਣ ਸਾਹਮਣੇ ਵਾਲਾ ਕੌਣ ਹੈ, ਕਿੱਥੇ ਹੈ, ਕਿਵੇਂ ਹੈ, ਉਹਦੀ ਹੋਂਦ ਜਾਂ ਨਾ ਹੋਂਦ ਨਾਲ ਫਰਕ ਹੀ ਪੈਣੋਂ ਹਟ ਜੇ ਨਾ, ਉਦੋਂ ਰਿਸ਼ਤਾ ਮਰ ਜਾਂਦਾ ਹੈ। ਜੇ ਹਜੇ ਗੱਲ ਉੱਥੇ ਤੱਕ ਨਹੀਂ ਪਹੁੰਚੀ ਤਾਂ ਤੁਸੀਂ ਰਿਸ਼ਤਾ ਬਚਾ ਸਕਦੇ ਹੋ। ਸੋਚਦੇ ਕੀ ਹੋ ਫਿਰ? ਜਾ ਕੇ ਉਹਦੇ ਨਾਲ ਗੱਲ ਕਰੋ ਜਿਹਦੇ ਨਾਲ ਰੌਲਾ, ਜਿਹਦੇ ਨਾਲ ਤੁਸੀਂ ਰੁੱਸੇ ਜਾਂ ਤੁਹਾਡੇ ਨਾਲ ਰੁੱਸਿਆ। ਦਿਲ ਮਿਲਿਆਂ ਦੇ ਮੇਲੇ ਨੇ, ਹਨਾ। ਆਹ ਵੀਡੀਓ ਜ਼ਰੂਰ ਭੇਜ ਦਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮੈਂ ਤੁਹਾਨੂੰ ਮਿਲਦਾ ਹੋਰ ਵੀਡੀਓ ਨਾਲ ਬਹੁਤ ਛੇਤੀ।